ਹੱਥ ਦੀ ਤਲੀ ਦੇ ਉੱਤੇ ਹੀ ਨੇ, ਉੱਤੇ ਹੀ ਨੇ। ਕਈ ਵਾਰੀ ਸਾਡੇ ਕੋਲ ਕੋਈ ਚੀਜ਼ ਵਸਤੂ ਮੰਗੇ ਤੇ ਜੇਬ ਚੋਂ ਕੱਢ ਕੇ ਦਿੰਦੇ ਆ, ਉਹ ਹੱਥ 'ਚ ਨਹੀਂ ਹੁੰਦੀ, ਜੇਬ 'ਚ ਹੁੰਦੀ ਹੈ। ਕੋਈ ਗੱਲੇ 'ਚੋਂ ਕੱਢ ਕੇ ਦਿੰਦਾ ਹੈ, ਕੋਈ ਕਹਿੰਦਾ ਮੇਰੇ ਤੇ ਬੈਂਕ 'ਚ ਪਏ ਨੇ, ਉੱਥੋਂ ਟਰਾਂਸਫਰ ਕਰਦੇ ਆ, ਕੋਈ ਚੈੱਕ ਕੱਟ ਕੇ ਦਿੰਦਾ, ਉਹ ਕਾਗਜ਼ ਲੈ ਕੇ ਜਾਂਦੇ ਆ ਤੇ ਉਹ ਫਿਰ ਉਹ ਅੱਗੋਂ ਪੈਸੇ ਦੇ ਦਿੰਦੇ ਨੇ, ਅਕਾਊਂਟ ਵਿੱਚ ਆ ਜਾਂਦੇ ਹਨ। ਪਰ ਉਹ ਕਰਤੇ ਪੁਰਖ ਨੂੰ ਨਾ ਜੇਬ 'ਚੋਂ ਕੱਢਣਾ ਪੈਂਦਾ, ਨਾ ਗੱਲੇ 'ਚੋਂ ਕੱਢਣਾ ਪੈਂਦਾ, ਨਾ ਅਕਾਊਂਟ ਵਿੱਚ ਨੇ, ਉਹ ਸਾਰਾ ਕੁਝ ਹੱਥ 'ਚ ਹੀ ਹੈ। ਤੇ ਗੁਰਮੁਖ ਪਿਆਰਿਓ, ਹੱਥ ਦੇ ਉੱਤੋਂ, ਤਲੀ ਦਾ ਭਾਵ ਉੱਤੋਂ ਚੁੱਕਣਾ ਹੀ ਹੈ ਆਪਾਂ। ਉਹ ਚਾਰ ਪਦਾਰਥ ਨੇ, ਧਰਮ, ਅਰਥ, ਕਾਮ, ਮੋਖ ਕਾ ਦਾਤਾ। ਇਹ ਚਾਰ ਪਦਾਰਥ ਨੇ ਤੇ ਚਾਰ ਪਦਾਰਥ ਗੁਰਮੁਖ ਪਿਆਰਿਓ ਉਹ ਕਰਤਾ ਪੁਰਖ ਜਦੋਂ ਸਾਜਣ ਵਾਲਾ ਇੱਕ ਹੈ ਤੇ ਚਾਰ ਪਦਾਰਥ ਉਹਦੇ ਕੋਲ ਨੇ। ਅਸ਼ਟ ਦਸਾਂ ਸਿੱਧ, ਅਸ਼ਟ ਦਸਾਂ, 10 ਤੇ 8 18 ਸਿੱਧੀਆਂ ਉਸ ਕਰਤੇ ਪੁਰਖ ਦੀਆਂ ਸਾਜੀਆਂ ਹੋਈਆਂ ਹਨ, ਬਣਾਈਆਂ ਹੋਈਆਂ ਹਨ। ਨਵ ਨਿਧ, ਨੌ ਨਿਧੀਆਂ, ਪਦਮ ਮਹਾ ਪਦਮ ਮੱਕਰ ਕਸ਼ਪ ਮੁਕੰਦ ਕੁੰਦ ਨੀਲ ਸੰਖ ਖਰਬ, ਇਹ ਨੌ ਖਜ਼ਾਨੇ ਨੇ। ਇਹ ਤੇ ਗੁਰਮੁਖ ਪਿਆਰੇ ਜੇ ਲੈਣੇ ਹੋਣ ਸਿੱਖ ਨੇ ਨਾ, ਇੱਕ ਬਹੁਤੀ ਦੂਰ ਨਹੀਂ ਪਏ ਹੈਗੇ। ਇਹ ਜੇ ਲੈਣੇ ਹੋਣ ਨਾ, ਤੇਗ ਬਹਾਦਰ ਸਿਮਰਿਐ ਘਰ ਨੌ ਨਿਧ ਆਵੈ ਧਾਏ। ਇਹ ਤੇ ਵਿਸ਼ਵਾਸ ਕਰਨ ਦੀ ਗੱਲ ਹੈ। ਇਹ ਨੌ ਦੇ ਨੌ ਹੀ ਖਜ਼ਾਨੇ, ਨੌ ਬੋਰੀਆਂ ਖੁੱਲ ਜਾਂਦੀਆਂ ਵੱਡੀਆਂ ਵੱਡੀਆਂ ਜਦੋਂ ਕਹਿ ਦਈਦਾ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ। ਇੰਨਾ ਹੀ ਕਹਿਣਾ ਹੈ। ਕਰ ਤਲ ਤਾਂ ਕੇ, ਹੱਥ ਦੀ ਤਲੀ ਦੇ ਉੱਤੇ ਹੀ ਨੇ, ਉੱਤੇ ਹੀ ਨੇ। ਕਈ ਵਾਰੀ ਸਾਡੇ ਕੋਲ ਕੋਈ ਚੀਜ਼ ਵਸਤੂ ਮੰਗੇ ਤੇ ਜੇਬ ਚੋਂ ਕੱਢ ਕੇ ਦਿੰਦੇ ਆ, ਉਹ ਹੱਥ 'ਚ ਨਹੀਂ ਹੁੰਦੀ, ਜੇਬ 'ਚ ਹੁੰਦੀ ਹੈ। ਕੋਈ ਗੱਲੇ 'ਚੋਂ ਕੱਢ ਕੇ ਦਿੰਦਾ ਹੈ, ਕੋਈ ਕਹਿੰਦਾ ਮੇਰੇ ਤੇ ਬੈਂਕ 'ਚ ਪਏ ਨੇ, ਉੱਥੋਂ ਟਰਾਂਸਫਰ ਕਰਦੇ ਆ, ਕੋਈ ਚੈੱਕ ਕੱਟ ਕੇ ਦਿੰਦਾ, ਉਹ ਕਾਗਜ਼ ਲੈ ਕੇ ਜਾਂਦੇ ਆ ਤੇ ਉਹ ਫਿਰ ਉਹ ਅੱਗੋਂ ਪੈਸੇ ਦੇ ਦਿੰਦੇ ਨੇ, ਅਕਾਊਂਟ ਵਿੱਚ ਆ ਜਾਂਦੇ ਹਨ। ਪਰ ਉਹ ਕਰਤੇ ਪੁਰਖ ਨੂੰ ਨਾ ਜੇਬ ਚੋਂ ਕੱਢਣਾ ਪੈਂਦਾ, ਨਾ ਗੱਲੇ ਚੋਂ ਕੱਢਣਾ ਪੈਂਦਾ, ਨਾ ਅਕਾਊਂਟ ਵਿੱਚ ਨੇ, ਉਹ ਸਾਰਾ ਕੁਝ ਹੱਥ 'ਚ ਹੀ ਹੈ। ਤੇ ਗੁਰਮੁਖ ਪਿਆਰਿਓ, ਹੱਥ ਦੇ ਉੱਤੋਂ, ਤਲੀ ਦਾ ਭਾਵ ਉੱਤੋਂ ਚੁੱਕਣਾ ਹੀ ਹੈ ਆਪਾਂ। ਉਹਨੇ ਮੁੱਠ ਵੀ ਨਹੀਂ ਬੰਦ ਕੀਤੀ ਹੋਈ, ਉੱਤੇ ਹੀ ਪਿਆ ਹੋਇਆ ਸਾਰਾ ਕੁਝ। ਆਖਦੇ ਉਹ ਸਭ ਕੁਝ ਦਾ ਅਸਲ ਮਾਲਕ ਹੈ।